ਜਿਹੜੇ ਜਿਹੜੇ ਏਰੀਆ ਚੋਂ ਤੁਸੀਂ ਮੰਗ ਪਾਈ ਸੀਗੀ ਗੱਡੀਆਂ ਦੀ, ਆਪਾਂ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਬਹੁਤ ਤੁਹਾਨੂੰ ਪਸੰਦ ਆਊਗੀ। ਗੱਡੀਆਂ ਜਿਹੜੀਆਂ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਪਸੰਦ ਆਉਣਗੀਆਂ। ਵਾਰੀ ਸਿਰ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਨੰਬਰ 9465929488। ਤੁਹਾਡੇ ਕੋਲੇ ਵੀ ਜੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਆਲਟੋ ਗੱਡੀ ਤੁਸੀਂ ਚੈੱਕ ਕਰੋ ਜੀ। ਗੱਡੀ ਦਾ ਰੰਗ ਜਿਹੜਾ ਆਪਾਂ ਨੂੰ ਮਿਲੂਗਾ ਸੀ, ਤੁਸੀਂ ਚੈੱਕ ਕਰ ਲਓ, ਸਿਲਵਰ ਰੰਗ ਦੇ ਵਿੱਚ ਆਪਾਂ ਨੂੰ ਗੱਡੀ ਮਿਲੂਗੀ। 6 ਮਾਡਲ ਹੈ ਤੇ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ 11ਵੇਂ ਮਹੀਨੇ ਦੀ 2026 ਤੱਕ ਤੇ 70,000 ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਕੋਟ ਫੱਤਾ ਮਾਲਕ ਦਾ ਏਰੀਆ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਕੋਟ ਫੱਤੇ ਗੱਡੀ ਖੜੀ ਹੈ। ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਸੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਤੀਜੇ ਨਾਮ ਗੱਡੀ ਹੈ, ਟਾਇਰਾਂ ਦੀ ਕੰਡੀਸ਼ਨ ਠੀਕ ਹੈ ਸੀ, ਅੰਦਰੋਂ ਵਧੀਆ ਗੱਡੀ, ਬਾਹਰੋਂ ਠੀਕ ਪਈ ਹੈ, ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ, ਏਰੀਆ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। ਮਾਲਕ ਦਾ ਨੰਬਰ 94633 24238। ਸੈਕਿੰਡ ਗੱਡੀ ਦੀ ਆਪਾਂ ਗੱਲ ਕਰਾਂਗੇ। ਡਸਟਰ ਆਪਣੇ ਕੋਲੇ ਪਹੁੰਚੀ ਹੈ ਜੀ। ਚੌਥੇ ਨਾਮ ਗੱਡੀ ਮਾਲਕ ਨੇ ਦੱਸੀ ਆ। ਸ਼੍ਰੀ ਗੰਗਾਨਗਰ ਮਾਲਕ ਦਾ ਏਰੀਆ। ਡਿਮਾਂਡ ਦੀ ਗੱਲ ਕਰੀਏ, 2,10,000 ਰੁਪਿਆ ਮਾਲਕ ਵੱਲੋਂ ਡਿਮਾਂਡ ਹੈ ਜੀ ਗੱਡੀ ਦੀ। 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਦੇ ਵਿੱਚ ਨਾ ਤਾਂ ਕੋਈ ਨੁਕਸ ਹੈ, ਨਾ ਕੋਈ ਚਲਾਉਣ 'ਚ ਦਿੱਕਤ ਹੈ। ਚਲਾਉਣੀ ਗੱਡੀ ਦੀ ਬਹੁਤ ਵਧੀਆ ਸੀ। ਰੰਗ ਰੁੰਗ ਵਧੀਆ ਪਿਆਗਾ, ਅੰਦਰੋਂ ਗੱਡੀ ਠੀਕ ਹੈ ਤੇ ਨਾ ਹੀ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ, ਕੁਛ ਨਹੀਂ। ਆਪਾਂ ਨੂੰ ਪੂਰੀ ਵਧੀਆ ਗੱਡੀ ਦੇਖਣ ਨੂੰ ਮਿਲੂਗੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਸ਼੍ਰੀ ਗੰਗਾਨਗਰ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਲਿਓ ਜੀ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਲਿਓ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ, 8562014374। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਗੱਲ ਆਪ ਕਰ ਲਿਓ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਭੇਜੋ। ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦਾਂਗੇ। ਸਵਿਫਟ ਗੱਡੀ ਦੀ ਗੱਲ ਕਰਾਂਗੇ। ਪੈਟਰੋਲ ਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਦੂਜੇ ਨਾਮ ਗੱਡੀ ਹੈ ਇਹ ਤੇ ਮਾਡਲ ਆਪਾਂ ਨੂੰ ਮਿਲ ਜੂਗਾ 2009। 1,60,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਪਟਿਆਲਾ ਮਾਲਕ ਦਾ ਏਰੀਆ, NOC ਮਿਲ ਜੂਗੀ। 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਵਧੀਆ ਗੱਡੀ ਹੈ ਜੀ, ਮਾਲਕ ਨੇ ਵਧੀਆ ਰੱਖੀ ਹੋਈ ਆ। ਪਟਿਆਲੇ ਏਰੀਏ 'ਚ ਗੱਡੀ ਤੁਹਾਨੂੰ ਮਿਲੂਗੀ। 160 ਜਿਵੇਂ ਕਿ ਤੁਹਾਨੂੰ ਮੈਂ ਰੇਟ ਦੱਸ ਹੀ ਦਿੱਤਾ ਸੀ। ਮਾਲਕ ਕਹਿੰਦੇ ਨੇ ਵੀ ਰੇਟ ਮੌਕੇ ਤੇ ਕਰ ਲਾਂਗੇ, ਘਾਟਾ ਵਾਧਾ ਕੀਤਾ ਜਾਊਗਾ, ਕੋਈ ਗੱਡੀ ਦਾ ਫਿਕਸ ਰੇਟ ਨਹੀਂ ਹੈਗਾ ਜੀ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਲਿਓ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ।
ਮਾਲਕ ਦਾ ਜਿਹੜਾ ਨੰਬਰ ਹੈ ਜੀ 700 ਪੂਰਾ 91 21 145। ਠੀਕ ਹੈ ਜੀ, ਗੱਲ ਕਰਦੇ ਆਪਾਂ ਹੁਣ ਆਪਣੇ ਕੋਲੇ ਕਰੋਲਾ ਗੱਡੀ ਪਹੁੰਚੀ ਹੈ toyota ਦੀ, ਦਿੱਲੀ ਨੰਬਰ ਹੈ ਜੀ ਤੇ ਗੋਲਡਨ ਜੀ ਰੰਗ ਦੇ ਵਿੱਚ ਆਪਣੇ ਕੋਲੇ ਗੱਡੀ ਮਾਲਕ ਨੇ ਭੇਜੀ ਹੈ। 10 ਮਾਡਲ ਹੈ, ਪੈਟਰੋਲ ਤੇ ਗੱਡੀ ਹੈ, 1,65,000 ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਗੱਡੀ ਹੈ, ਕੰਡੀਸ਼ਨ ਨਾਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ, ਮਾਲਕ ਨੇ ਵਧੀਆ ਰੱਖੀ ਹੋਈ ਹੈ ਗੱਡੀ, ਵਧੀਆ ਮਾਲਕ ਨੇ ਚਲਾਈ ਹੋਈ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਜੀ, ਕੋਈ ਚਾਹਵਾਨ ਹੈਗਾ ਖਰੀਦਣ ਦਾ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਬਾਕੀ ਰੰਗ ਗੱਡੀ ਦਾ ਵਧੀਆ ਪਿਆ, ਬਾਕੀ ਟੱਚਿੰਗ ਵਗੈਰਾ ਕਿਸੇ ਤਰ੍ਹਾਂ ਦੀ ਕਿਸੇ ਪਾਸੋਂ ਆਪਾਂ ਨੂੰ ਨਹੀਂ ਮਿਲਣੀ, ਨਾ ਕੋਈ ਡੈਮੇਜ ਨਾ ਕੋਈ ਪਾਰਟ ਚੇਂਜ ਦਾ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਬੰਪਰ ਟੂ ਬੰਪਰ ਸਾਰੀ ਗੱਡੀ ਆਪਾਂ ਨੂੰ ਬਹੁਤ ਸੋਹਣੀ ਦੇਖਣ ਨੂੰ ਮਿਲੂਗੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਮਾਲਕ ਦੇ ਘਰੇ ਜਾਊ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। ਮਾਲਕ ਦਾ ਮੋਬਾਈਲ ਨੰਬਰ 98148 68958, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਜੀ। ਗੱਲ ਕਰਾਂਗੇ ਆਪਾਂ ਟਾਟਾ ਦਾ ਏਸ ਆਪਣੇ ਕੋਲੇ ਪਹੁੰਚਿਆ ਇੱਕ ਗੋਲਡ, ਪੈਟਰੋਲ ਤੇ ਹੈ ਜੀ, ਇਹ 23 ਮਾਡਲ ਹੈ ਤੇ ਦੂਜੇ ਨਾਮ ਹੈਗਾ। ਜਿਹੜਾ ਇਹ ਤੁਸੀਂ ਛੋਟਾ ਹਾਥੀ ਦੇਖ ਰਹੇ ਹੋ ਸੀ, ਇਹਦਾ ਜਿਹੜਾ ਰੇਟ ਹੈ ਮਾਲਕ ਨੇ ਫਿਕਸ ਆਖਿਆ ਗਾ। ਮਾਲਕ ਕਹਿੰਦੇ ਨੇ ਵੀ ਘੱਟ ਵੱਧ ਹੋਣਾ ਨਹੀਂ, ਇੱਕੋ ਹੀ ਰੇਟ ਇਹਨਾਂ ਨੇ ਮੰਗਿਆ 360। ਨਵਾਂ ਸ਼ਹਿਰ ਮਾਲਕ ਦਾ ਏਰੀਆ, ਨਵੇਂ ਵਾਂਗੂ ਟਾਇਰ ਨੇ, ਬਾਡੀ ਲਾਈਨ, ਕੈਬਿਨ ਅੰਦਰ ਬਾਹਰੋਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਨਾ ਕੋਈ ਐਕਸੀਡੈਂਟਡ ਨਾ ਕੋਈ ਕਿਸੇ ਪਾਸੋਂ ਡੈਮੇਜ ਤੇ ਵਧੀਆ ਕੰਡੀਸ਼ਨ, ਸਰਵਿਸ ਸੁਰਵਿਸ ਸਾਰੀ ਮਾਲਕ ਨੇ ਕਰਵਾ ਰੱਖੀ ਹੈ ਜੀ। ਜਾ ਕੇ ਤੁਸੀਂ ਦੇਖੋਗੇ ਤੁਹਾਨੂੰ ਪਸੰਦ ਆਊਗਾ, ਰੇਟ ਪਸੰਦ ਆਊਗਾ ਜੀ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਪਹਿਲਾਂ ਕੋਈ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਜੀ ਮਾਲਕ ਤੋਂ, ਤੁਸੀਂ ਫੋਨ ਕਰ ਲਿਓ ਇੱਕ ਵਾਰੀ ਜ਼ਰੂਰ। ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਬਾਕੀ ਕਰੋ ਗੱਲ ਮਾਲਕ ਨਾਲ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਜੀ। ਤੇ ਨਾਲ ਦੀ ਨਾਲ ਮੈਨੂੰ ਹੁਣ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਵੀਡੀਓ ਆ ਰਹੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਜੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਚੈਨਲ ਤੇ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਤੁਹਾਡੇ ਛੋਟੇ ਭਰਾ ਦਾ ਚੈਨਲ ਆ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦੋਗੇ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਪਾਇਆ ਕਰਾਂਗੇ, ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਜੀ। ਠੀਕ ਹੈ ਜੀ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਚਾਹੇ ਦੇਖ ਰਹੇ ਹੋ ਜੀ, ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 9465929488। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਗੱਡੀ, ਮੋਟਰਸਾਈਕਲ ਕੁਝ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ। ਗੱਲ ਕਰਾਂਗੇ ਆਪਾਂ ਹੁਣ ਵਰਨਾ ਗੱਡੀ ਦੀ।
1.6 ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਆਰਮੀ ਪਰਸਨ ਕੋਲੇ ਗੱਡੀ ਇਹ, 14 ਮਾਡਲ ਹੈ ਜੀ। ਲਹਿਰਾ ਗਾਗਾ ਮਾਲਕ ਦਾ ਏਰੀਆ। ਗੱਡੀ ਦੀ ਕੰਡੀਸ਼ਨ ਆਲ ਓਕੇ ਆ। ਡਿਮਾਂਡ ਦੀ ਗੱਲ ਕਰੀਏ, 475 ਮਾਲਕ ਨੇ ਡਿਮਾਂਡ ਕਹੀ ਹੈ ਜੀ। ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 475 ਦੇ ਵਿੱਚੋਂ ਘਾਟਾ ਵਾਧਾ ਕਰਕੇ ਗੱਡੀ ਮਾਲਕ ਸੇਲ ਕਰ ਦੇਣਗੇ ਜੀ। ਬਾਕੀ ਕੋਈ ਜਾ ਕੇ ਦੇਖਣਾ ਚਾਹੁੰਦਾ, ਲਹਿਰਾ ਗਾਗਾ ਮਾਲਕ ਦੇ ਘਰੇ ਗੱਡੀ ਖੜੀ ਆ। ਅੰਦਰੋਂ ਕੰਡੀਸ਼ਨ ਚੈੱਕ ਕਰੋ ਜੀ, ਬਾਹਰੋਂ ਤੁਸੀਂ ਗੱਡੀ ਦੇਖੋ, ਬਾਡੀ ਲਾਈਨ ਚੈੱਕ ਕਰੋ, ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਓਨਰ ਦਾ ਮੋਬਾਈਲ ਨੰਬਰ 86991 65400 ਪੂਰਾ, ਗੱਲ ਕਰ ਲਿਓ ਤੁਸੀਂ ਆਪ ਹੀ। ਗੱਲ ਕਰਦੇ ਹਾਂ ਜੈਨ ਗੱਡੀ ਦੀ ਆਪਾਂ, 2001 ਮਾਡਲ ਜੈਨ ਗੱਡੀ ਤੁਸੀਂ ਚੈੱਕ ਕਰੋ ਜੀ। 55,000 ਦੇ ਵਿੱਚ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਮਾਲਕ ਦਾ ਏਰੀਆ ਪੱਟੀ ਆ ਜੀ। ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਨਵੇਂ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ ਜੀ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਪੱਟੀ ਖੜੀ ਆ ਮਾਲਕ ਦੇ ਘਰੇ, ਘਰੇਲੂ ਗੱਡੀ ਆ ਜੀ, ਘਰ ਦੀ ਮਾਲਕ ਨੇ ਪਰਸਨਲ ਰੱਖੀ ਹੋਈ ਹੈ। ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਜਾਓ ਚੈੱਕ ਕਰੋ ਗੱਡੀ ਨੂੰ, ਚਲਾ ਕੇ ਦੇਖੋ, ਇੰਜਨ ਗੇਅਰ ਦੇਖੋ ਜੀ। ਜਦੋਂ ਪੂਰੀ ਤਸੱਲੀ ਹੁੰਦੀ ਹੈ ਤੁਹਾਡੀ, ਫਿੱਟ ਬਹਿੰਦੀ ਹੈ ਗੱਡੀ, ਉਹ ਤੋਂ ਬਾਅਦ ਰੇਟ ਮਾਲਕ ਨਾਲ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਵਗੈਰਾ ਤੁਹਾਨੂੰ ਸਕਰੀਨ ਤੇ ਮੈਂ ਕਨਫਰਮ ਕਰਵਾਈ ਦਿੱਤਾ ਜੀ, ਗੱਲਬਾਤ ਤੁਸੀਂ ਆਪ ਹੀ ਕਰ ਲਿਓ। ਤੇ ਹੁਣ ਮੈਨੂੰ ਵੀਡੀਓ ਬਾਰੇ ਦੱਸੋ ਜੀ, ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ, ਗੱਡੀਆਂ ਕਿਵੇਂ ਦੀਆਂ ਲੱਗੀਆਂ ਤੇ ਜਾਣਕਾਰੀ ਵਗੈਰਾ ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਈ ਦਿੱਤਾ। ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਤਲਬ ਕਿ ਗੱਡੀ ਪਸੰਦ ਆਉਂਦੀ ਹੈ ਜਾਂ ਕੋਈ ਗੱਲ ਕਰਨੀ ਹੈ ਗੱਡੀ ਬਾਰੇ ਤਾਂ ਮਾਲਕ ਨਾਲ ਆਪ ਹੀ ਕਰ ਲਓ ਜੀ। ਤੇ ਨਾਲ ਦੇ ਨਾਲ ਆਪਣੇ ਚੈਨਲ ਦਾ WhatsApp number ਜ਼ਰੂਰ ਕਰ ਲਿਓ, ਐਡ ਕਰਵਾਉਣੀ ਹੈ ਜੇ ਕਿਸੇ ਨੇ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ, ਫੋਟੋਆਂ ਐਡ ਆਪਾਂ ਲਗਾ ਦਾਂਗੇ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ।